ਹੋ ਤੇਰੇ
ਪਾਟ ਗਈ ਡੱਬੋ, ਐ ਲੱਗਦੀ ਅੱਗ ਪਾਟ ਗਈ ਬਿੱਲੇ, ਪਾਟ ਗਈ ਬਿੱਲੇ।
ਉਹ ਹੈ ਓਏ।
ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਗੁਰਸ਼ਾਨ ਕਿੱਥੇ ਆ ਗਿਆ ਅੱਜ ਆਪਾਂ?
ਟੂਰਨਾਮੈਂਟ।
ਕਿਹੜੇ ਟੂਰਨਾਮੈਂਟ ਆ?
ਉੱਬੇ।
ਉੱਬੇ ਟੂਰਨਾਮੈਂਟ ਆ ਗਏ ਆਪਾਂ। ਤੇ ਆ ਜਾਓ ਜੀ ਉੱਬੇ ਪਿੰਡ। ਤਰੀਕ ਅੱਜ ਛੱਬੀ, ਸ਼ਿਵਰਾਤਰੀ, ਸਾਰਿਆਂ ਨੂੰ ਵਧਾਈਆਂ ਸ਼ਿਵਰਾਤਰੀ ਦੀਆਂ। ਤੇ ਅੱਜ ਅਸੀਂ ਪਹੁੰਚ ਗਏ ਜੀ ਪਿੰਡ ਉੱਬਾ। ਮਿੱਤਰੋ ਆਉਣ ਲੱਗ ਗਏ ਟਰਾਲੀਆਂ 'ਚ ਭਰੇ ਭਰਾਏ ਹੋ ਜਾਂਦਾ, ਦੇਖ ਹੋ ਜਾਂਦਾ ਟਰਾਲੀ ਝੋਟਾ ਹੈ। ਤੇ ਇੱਧਰ ਆ ਆਉਂਦੇ ਆ ਬਾਈ। ਕਿਵੇਂ ਹੋ?
ਵਧੀਆ ਜੀ ਵਧੀਆ।
ਕਿਹੜਾ ਪਿੰਡ ਆ?
ਮੋਰ ਸਿੰਘ ਵਾਲਾ।
ਮੋਰ ਸਿੰਘ ਵਾਲਾ, ਠੀਕ ਆ। ਆਉਂਦੇ ਬਾਈ ਇੱਕ ਲਈ ਦਿਖਾਉਂਦੇ ਇਹਨਾਂ ਨੂੰ ਪਹਿਲਵਾਨ। ਕਿਹੜਾ ਪਿੰਡ ਆ ਮੁੰਡਿਆਂ ਦਾ? ਬੰਦ ਕਰ ਲਾ ਮਾੜਾ ਜਿਹਾ। ਕਿਹੜਾ ਪਿੰਡ ਆ ਮੁੰਡਿਆਂ ਦਾ?
ਲੱਤਾ ਪਿੰਡ ਆ ਜੀ।
ਹੈ?
ਲੱਤਾ ਪਿੰਡ ਆ ਜੀ।
ਜ਼ਿਲ੍ਹਾ ਸੰਗਰੂਰ ਆ।
ਸੰਗਰੂਰ ਜੀ।
ਅੱਜ ਪਹਿਲੇ ਦਿਨ ਹੀ ਆਏ ਹੋ?
ਨਾ ਨਾ ਜੀ, ਪਹਿਲਾਂ ਵੀ ਲਾਉਣਾ ਮੇਲੇ ਜੀ।
ਕਿਵੇਂ ਪਾਉਂਗੇ ਪੱਤਾ ਅੱਜ?
ਹਾਂ ਹਾਂ ਹਾਂ।
ਚਲੋ ਪ੍ਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ ਭਰਾ ਮੇਰੇ। ਚਲੋ ਵੀ ਜਿਉਂਦੀ ਯਾਰ ਤਰਵੰਜਾ ਦਸ। ਲਓ ਵੀ ਪਹਿਲਾ ਸੋਨਾਲੀਕਾ ਟਰਾਲੀ 'ਚ ਤਿਆਰ ਆ ਬਿਲਕੁਲ। ਤੇ ਦੇਖੋ ਕਿਵੇਂ ਚੱਲਦਾ ਹੈਗਾ ਪਹਿਲਾ ਮੈਚ ਪਿੰਡ ਉੱਬੇ ਦਾ। ਦੇਖੀ ਚੱਲੋ, ਇਹ ਛਾਲ ਮਾਰੂ ਝੋਟਾ। ਐ ਤੇਰੇ ਛੱਲੇ ਪਤਾ ਨਹੀਂ ਕਿਵੇਂ ਬਣਾਉਂਦੇ ਆ ਨਾ ਯਾਰ ਇਹ। ਦੇਖੀ ਦੇਖ ਛੱਲੇ ਜਾਂਦੇ ਓਏ। ਚੱਲ ਓਏ ਝੋਟੇ, ਚੱਲ ਝੋਟਿਆ,
ਅੱਗੇ ਨੂੰ ਕਰਕੇ ਪਿੱਛੇ ਨੂੰ ਕਰ ਲਓ ਅੱਗੇ।
ਚੱਲ ਓਏ ਝੋਟਿਆ।
ਇੰਨੇ ਕੰਮ ਆ, ਕੋਈ ਝੰਡੀ ਵਾਲਾ ਕੰਮ ਨਹੀਂ। ਕਲੱਚ ਬਣਾਵੇ ਜਿਹੜੇ ਤੋਂ ਅੱਗੇ ਪਿੱਛੇ ਕਰਦੇ ਨੇ ਆਪਾਂ ਜਿਹੜੇ ਟਰਾਲੀ ਦੇ ਟਾਇਰਾਂ ਦੇ ਅੱਗੇ।
ਮਾਰ ਕੇ ਫਕਾਲਾ ਓਏ। ਆਹ ਓਏ ਦੇ ਦੇਖੋ ਝੋਟਾ।
ਦੂਸਰਾ ਟਰੈਕ ਸਤਨਾਮ ਸਿੰਘ ਕਰਨਾਟ ਦੋ ਨੰਬਰ ਤੇ, ਉਹ ਵੀ ਗਰਾਊਂਡ 'ਚ ਪਹੁੰਚੇ। ਤੀਸਰਾ
ਦੇਖੀ ਚੱਲੋ, ਬਲ ਟਰੈਕ ਹੈ ਝੋਟਾ।
ਤੀਜਾ ਟਰੈਕ ਜ਼ਾਲਮ ਸਿੰਘ ਤੇ ਸੋਨਾਲੀਕਾ ਸੱਠ, ਉਹ ਵੀ ਗਰਾਊਂਡ ਦੇ ਵਿੱਚ ਪਹੁੰਚੇ।
ਦੇਖੋ। ਦੇਖੋ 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 ਦੇਖੋ।
ਚੌਥਾ ਟਰੈਕ ਅਮਰੀਕ ਸਿੰਘ ਛੱਤੀ ਤੀਹ ਹੈ, ਉਹ ਵੀ ਪਹੁੰਚੇ। ਪੰਜ ਨੰਬਰ ਤੇ ਗੱਗੀ ਸੰਤਪੁਰੇ ਵਾਲਾ ਸੋਨਾਲੀਕਾ ਸੱਠ।
ਜਗੇ ਆ ਟਰੈਕਟਰ ਦਾ ਬੁਰਜ ਰਾਖੀ ਬੰਦਾ ਉਹ ਮੁੰਡਿਆ।
ਬੁਰਜ ਰਾਖੀ ਦਾ ਟਰੈਕਟਰ ਆ ਭਾਈ।
ਇਹਦਾ ਗਵਾਂਢੀ ਬੰਦਾ
ਬੁਰਜ ਰਾਖੀ ਦਾ ਮੈਚ ਪੂਰਾ ਫਸਮਾ।
ਹੁਸ਼ਿਆਰਪੁਰ ਦੇ ਮਸਿਆਲੇ ਦੇ ਵਿੱਚ ਇਹ ਵੱਡੀ ਗਿਣਤੀ ਦੇ ਵਿੱਚ ਤਿਆਰ ਕਰਦੇ ਆ, ਪਰ ਬੁਰਜ ਰਾਖੀ ਵਾਲੇ ਵੀਰ ਨੇ ਅੱਜ ਕੱਲ੍ਹ ਟਰਾਲੀ ਖਿੱਚ ਮੁਕਾਬਲੇ ਦੇ ਬਾਅਦ
ਦੇਖੋ ਕੀ ਨਿਬੜਦਾ ਭਾਈ। ਧੂੰਆਂ ਦੇਖੋ ਜਾਂਦਾ, ਛੱਲੇ ਦੇਖੋ ਛੱਲੇ ਓਏ।
ਸੋਨਾਲੀਕਾ।
ਕਮਾਲ ਹੋਈ ਪਈ ਹੈ, ਜ਼ੋਰ ਲੱਗਿਆ ਹੋਇਆ ਹੈ।
ਥੱਲੇ ਵੇਖੋ ਧੂਆਂ ਦੇ ਓਏ, ਪੱਠੇ ਜਿਹੇ ਨਾ ਧੂਆਂ ਮਾਰਦਾ ਝੋਟਾ। ਛੱਲੇ ਦੇਖੋ ਛੱਲੇ, ਇੱਕ ਮਿੰਟ ਅੜਤਾਲੀ ਸਕਿੰਟ। ਹੁਣ ਫੜੂ ਗੇਰ ਚੱਕ ਓਏ,
ਬੱਲੇ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼।
ਜਾਂਦਾ ਦੇਖੋ।
ਉਹ ਕਹਿੰਦੇ ਸੋਨਾਲੀਕਾ ਸੋਨਾਲੀਕਾ ਕਿ ਝੂਲ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਅੱਜ ਲਾਈਵ ਨੇ ਅੱਜ ਛੱਬੀ ਤਰੀਕ ਦੇ।
ਉਹ ਬੋਲੇ ਸੋਹਣੇ ਹਾਲ ਦੇ ਜਕਾਰੇ ਗੂੰਜੇ ਬੁਰਜ ਰਾਠੀ ਵਾਲੇ ਸੇ ਖੇਡ ਦੇ ਮੈਦਾਨ ਦੇ ਵਿੱਚ।
ਛੱਲੇ ਮੈਂ ਫੇਰ ਦਾਬ ਗਿਆ ਤੇ
ਕਹਿੰਦੇ ਪ੍ਰਦਰਸ਼ਨ ਵਧੀਆ ਕਰ ਰਿਹਾ। ਉਹ ਕਹਿੰਦੇ ਪ੍ਰਦਰਸ਼ਨ ਤਾਂ ਵਧੀਆ ਕਰਦਾ, ਪਰ ਲਾਗ ਮਰਵਾਤੀ, ਲਾਗ ਕਿਹਨੇ ਮਰਵਾਈ ਆ?
ਵਾਹ ਬੜਾ ਮਾਰਦਾ।
ਹੁਣ ਮਰ ਜਾਣੀ ਪਿੱਛੇ ਜਿਹੜੀ ਚੌਦਾਂ ਫੁੱਟੀ ਪਾਤੀ ਏ ਜੱਗੇ ਟੁੱਸੀ ਲਾਈ ਪਈ ਆ। ਆਓ ਸਾਹਮਣੇ ਕਹਿੰਦੇ ਆਓ ਮੇਰੇ ਵੀਰੋ, ਪੀਚ ਮਰਾਉਂਦੀ ਆ, ਆਹ ਲਾਗ ਮਰਾਉਂਦੀ ਆ ਮੇਰੇ ਵੀਰੋ।
ਟਰੈਕਟਰ ਭਾਈ ਬਾਹਲਾ ਓਵਰਲੋਡ ਹੋ ਗਿਆ, ਦੋ ਮਿੰਟ ਚਾਲੀ ਸਕਿੰਟ ਹੋ ਗਏ ਚੱਲਦੇ ਨੂੰ।
ਦੂਜੇ ਨੰਬਰ ਵਾਲਾ ਟਰੈਕਟਰ ਆ ਜਿਹੜਾ ਸਤਨਾਮ ਸਿੰਘ ਧਰਨਾਟ, ਧਰਨਾਟ ਗਰੁੱਪ ਵਾਲਾ ਸਤਨਾਮ ਆ ਜਿਹੜਾ ਗਰਾਊਂਡ ਦੇ ਵਿੱਚ ਉਹਨੂੰ ਓਕੇ ਕਰਾ ਲਓ ਜੀ।
ਛੱਲੇ ਨਹੀਂ ਛੱਡਦਾ ਝੋਟਾ ਓਏ,
ਪੰਦਰਾਂ ਜ਼ਾਲਮ ਸਿੰਘ ਸੋਨਾਲੀਕਾ ਸਾਠਾ, ਇਹ ਸਾਰੇ ਟਰੈਕਟਰ ਗਰਾਊਂਡ 'ਚ ਆਓ। ਅਮਰੀਕ ਸੱਤੀ ਤੀਹ ਟਰੈਕਟਰ ਤਿੰਨ ਸੌ ਅਠਾਰਾਂ ਗੱਗੀ ਸੰਘ ਦਾ ਸੋਨਾਲੀਕਾ।
ਅੜ ਗਿਆ ਫਿਰ ਫਿਰ ਝੋਟਾ। ਏ ਚੱਲ ਵੀ ਚੱਲ ਝੋਟੇ, ਚੱਲ ਝੋਟੇ, ਚੱਲ ਝੋਟਿਆ।
ਮੇਰੇ ਆ ਜਾ ਆ ਜਾ ਕਹਿਣ ਉਹ ਮਰ ਜਾਣੀ ਜਿਹੜੀ ਪਿੱਛੇ ਪਾਈ ਹੋਈ ਆ, ਉਹ ਨਹੀਂ ਆਉਣ ਦਿੰਦੀ।
ਧੂਆਂ ਵਾਲਾ ਮਾਰਦਾ ਯਾਰ।
ਉਹ ਦਰਸ਼ਕੋ, ਉਹ ਨਹੀਂ ਆਉਣ ਦਿੰਦੀ। ਲੱਗਿਆ ਕਰੀ ਕਿਹੜਾ ਗੱਲ ਕਰੀ ਕਰ ਕਰੀ ਬਣਾ ਕਰੀ ਵਾਲਾ ਵੀ ਕਰੀ ਪਾਵੇ ਤੇ ਜਲਦੀ ਦੇ ਨਾਲ
ਵੇਖੋ
ਕਰੀ ਪਾਵੇ ਪੁਆਇੰਟ ਵਿੱਚ ਜਾਂ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ
ਕਾਲਾ ਸਮਾਨ ਕਰਦਾ ਧੂਆਂ ਯਾਰ।
ਦੇਖੋ ਫੇਰ ਇਹ ਕਹਿੰਦੇ ਮੁੰਡਾ ਕਰਦਾ ਹੋਇਆ ਕਮਾਲ ਹੈ।
ਚੱਲ ਵੀ ਦੋ ਗੇੜੇ ਲਾਤੇ ਝੋਟੇ ਨੇ ਓਏ, ਤਕੜਾ ਟਰੈਕਟਰ ਭਾਈ। ਇੱਥੇ ਦੇਖੀ ਛਾਲ ਮਾਰਦਾ। ਆ ਹੈ ਆ ਹੈ ਆ ਹੈ ਆ ਹੈ। ਬਾਜਨ ਦੇਖੋ ਟਰਾਲੀ 'ਚ ਬਾਈ ਓਏ। ਲੋ ਵੀ ਮਿੱਤਰੋ, ਸੱਤ ਸੌ ਪੈਂਤੀ ਟਰਬੋ ਲੱਗੀ ਆ, ਸੱਤ ਸੌ ਪੈਂਤੀ ਆ। ਦੇਖਦੇ ਆ ਕਿਵੇਂ ਗੇੜਾ ਦਿੰਦਾ ਝੋਟਾ। ਦੇਖੋ ਵੀ ਸੱਤ ਸੌ ਪੈਂਤੀ ਆ ਗਿਆ, ਦੇਖੀ ਚਲੋ ਵੀ ਸੱਤ ਸੌ ਪੈਂਤੀ ਝੋਟਾ। ਕਿਹੜਾ ਪਿੰਡ ਆ ਚੋਪਰਾ?
ਬੁਰਜ ਮਾਨਸਾ ਜੀ।
ਬੁਰਜ ਮਾਨਸਾ ਹੀ, ਫਿਰ ਤਾਂ ਗਵਾਂਢੀ ਹੋ।
ਹਾਂਜੀ।
ਚੱਲ ਵੀ ਟਰੈਕਟਰ ਸਾਡੇ ਬੁਰਜ ਮਾਨਸਾ ਤੋਂ ਆਏ ਜੀ। ਦੇਖੋ ਤੁਸੀਂ, ਇੱਕ ਨੰਬਰ ਕੰਮ ਕਰਿਆ ਹੋਇਆ ਜਮਾ। ਸੱਤ ਸੌ ਪੈਂਤੀ ਹੈ ਕਹਿੰਦੇ, ਬਹੁਤ ਵੱਡੀ ਗੱਲ ਆ। ਸੱਤ ਸੌ ਪੈਂਤੀ ਟਰੈਕਟਰ ਟੋਚਨ ਮੁਕਾਬਲੇ ਚ, ਟਰਾਲੀ ਮੁਕਾਬਲੇ ਸੱਤ ਸੌ ਪੈਂਤੀ। ਨਾਲ ਹੋ ਤੁਸੀਂ?
ਹਾਂ, ਪਹਿਲਾ।
ਪਹਿਲਾ ਪਹਿਲਾ ਮੈਚ ਆ, ਪਹਿਲਾ ਮੈਚ ਆ ਭਾਈ ਸੱਤ ਸੌ ਪੈਂਤੀ, ਸੌਰੀ ਬਈ, ਪਹਿਲਾ ਮੈਚ ਆ ਬਈ। ਲੋ ਬਈ ਸੱਤ ਸੌ ਪੈਂਤੀ
ਡਰਾਈਵਰ ਦੇ ਨਾਲ।
ਟਰਬੋ ਲੱਗੀ ਹੈ ਝੋਟੇ ਤੇ।
ਸੱਤ ਸੌ ਪੈਂਤੀ ਦੇਖਦੇ ਕੀ ਮੁਕਾਬਲਾ ਬਣਦਾ। ਕੀ ਪਤਾ ਕਹਿੰਦਾ ਮੈਂ ਕੀ ਚੀਜ਼ ਆ। ਝੋਟਾ ਆ ਗਿਆ ਮੁੰਡਾ
ਸਾਡੇ ਕੋਲ ਲੱਭ
ਸੋਨਾਲੀਕਾ
ਅਮਰੀਕ ਛੱਤੀ ਤੀਹ ਬਾਈ ਅਮਰੀਕ ਛੱਤੀ ਤੀਹ ਉਸ ਤੋਂ ਬਾਅਦ ਗੱਗੀ ਸੰਗਤਪੁਰਾ ਸੋਨਾਲੀਕਾ ਸੱਠ ਆ।
ਜ਼ਾਲਮ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈਆਂ ਦਾ?
ਆਪਣਾ ਬਾਈ ਸੰਗਰੂਰ ਕੋਲ ਹੈਗਾ।
ਅੱਛਾ ਜੀ, ਕਿਹੜਾ ਪਿੰਡ ਆ?
ਹਾਂਜੀ। ਕਿਹੜਾ ਪਿੰਡ ਹੋਊ ਆਪਣਾ?
ਖੜਿਆਲ ਪਿੰਡ ਆ ਵੀਰੇ।
ਸੁਨਾਮ ਲਵੇ, ਖੜਿਆਲ ਲਵੇ। ਤੇ ਬਾਈ ਬੈਸਟ ਆਫ ਲੱਕ। ਤੇ ਮੇਰਾ ਭਰਾ ਦੇਖ ਕੇ ਚਲਾਇਓ ਜਿੱਤੋਂ
ਓਏ thank you ਵੀਰੇ,
ਇਕੱਠੇ ਆਏ ਆ ਮੁੰਡੇ।
ਤੁਸੀਂ।
ਮੈਂ ਸੰਗਰੂਰ ਤੋਂ, ਆਪਣਾ ਜਾਖਲ ਕੋਲੋਂ ਆਇਆ, ਵਿੱਚ ਸੰਗਰੂਰ ਦੇ ਆਪਣਾ ਉੱਥੋਂ ਨੇ ਸੁਨਾਮ ਕੋਲੋਂ ਨੇ ਮੁੰਡੇ।
ਅੱਛਾ
ਦੋ ਤਿੰਨ ਟਰੈਕਟਰ ਲੈ ਕੇ ਆਏ ਆਂਗੇ।
ਬਸ ਠੀਕ ਹੈ, ਠੀਕ ਹੈ ਬਾਈ। ਲਓ ਬਈ ਚੱਲ ਬਈ, ਚੱਲ ਪਏ ਜਾਮਲਾ ਜੈਮਲ ਭਾਈ, ਜੈਲਮਾ ਜ਼ਾਲਮ
ਜ਼ਾਲਮਾ ਜ਼ਾਲਮਾ।
ਦੇਖੋ ਬਈ ਕੀ ਬਣਦਾ। ਮਾਰਿਆ ਮੁੰਡੇ ਨੇ ਦੂਜਾ ਓਏ,
ਇਹ ਜਾਊਗਾ ਨਾ
ਝੋਟਾ ਗਾ।
ਬੱਲੇ ਜੱਗਾ ਜੀ, ਅਗਲੇ ਨੂੰ ਸੱਦੋ ਕਿਹੜਾ, ਅਗਲੇ ਨੂੰ ਸੱਦੋ ਕਿਹੜਾ? ਅਮਰੀਕ ਛੱਤੀ ਦੀ ਉਹ ਆਵੇ ਗਰਾਊਂਡ ਦੇ ਵਿੱਚ। ਅਮਰੀਕ ਛੱਤੀ ਗਰਾਊਂਡ ਦੇ ਵਿੱਚ ਰਹਿਣਾ ਚਾਹੀਦਾ
ਮਾਰਦਾ ਜ਼ਾਲਮਾ ਓਏ,
ਸੀਟੀਆਂ ਮਾਰਦਾ ਮੁੰਡਾ, ਸੀਟੀਆਂ ਜਮਾ।
ਇਹ ਮਾਰਦਾ ਸੀ ਨਾ
ਹਾਂ
ਜ਼ਾਲਮਾ ਬਾਈ ਜ਼ਾਲਮਾ।
ਸੀਟੀਆਂ ਮਾਰਦਾ। ਤੇਤੀ ਸਕਿੰਟ ਹੋਇਆ, ਇੱਥੋਂ ਦਾ ਗੇੜਾ ਲਾ ਕੇ ਲਾ ਦੂਗਾ ਦੋ ਵੀਹ ਬੂਹ ਚ।
ਲਾ ਗਿਆ ਉਹਦਾ ਉਹੀ ਹੋ ਕਰੀ ਗਿਆ।
ਲਾ ਗਿਆ, ਲਾ ਗਿਆ।
ਤੀਜਾ ਤੀਜੇ ਜਾ ਤੀਜੇ ਜਾ ਨਾ ਦੂਜੇ ਚ
ਨਾ ਨਾ ਇਹ ਗਿਆ ਠੀਕ ਆ। ਨਾ ਨਾ ਦੂਜੇ ਚ
ਇਹ ਕਹਿੰਦੇ ਜ਼ਾਲਮਾ ਆਉਂਦਾ, ਇਹਦੇ ਨਾਲ ਕਿਹੜਾ ਵੀਰ ਆਇਆ? ਇੱਕ ਵਾਰੀ ਟਰਾਲੀ ਦੇ ਕੋਲੇ ਆਏ।
ਮੁੰਡਿਆਂ ਨੇ
ਨਾਲ ਕੌਣ ਆਇਆ ਪਤਾ ਕੁਛ ਆ? ਜਿਹੜੇ ਕੋਲ ਭੱਜਿਆ ਜਾਂਦਾ ਫਿਰ ਇੱਕ ਨੂੰ ਫੜ ਕੇ ਮੇਰੇ ਕੋਲ ਲੈ ਆਈ ਇੱਧਰਲੇ ਪਾਸੇ।
ਦੇਖੀ ਚੱਲ ਭਾਈ, ਗਿੱਧਾ ਹੀ ਪੈਂਦਾ,
ਇੱਕ ਨੂੰ ਰੁਕੋ।
ਗਿੱਧਾ ਹੀ ਪੈਂਦਾ, ਗਿੱਧਾ ਹੀ ਪੈਂਦਾ, ਗਿੱਧਾ ਹੀ। ਦੇਖ ਓਏ, ਦੇਖ ਓਏ,
ਸੋਨਾਲੀਕਾ, ਸੋਨਾਲੀਕਾ
ਇੱਥੇ ਕੰਮ ਅੜ ਗਿਆ, ਅੜ ਗਿਆ। ਕਿਹੜਾ ਹੋ ਗਿਆ ਕੰਮ, ਕਿਹੜਾ ਹੋ ਗਿਆ?
ਮਾਰੀ ਜਾਂਦੇ ਆ।
ਉਹ ਖੜ ਗਿਆ, ਖੜ ਗਿਆ, ਦੱਬ ਗਿਆ, ਦੱਬ ਗਿਆ ਝੋਟਾ।
ਨਾ ਨਾ ਟੱਪ ਗਿਆ, ਟੱਪ ਗਿਆ। ਝੋਟਾ ਗਾ,
ਬਾਪੂ ਨੂੰ ਕਹਿੰਦਾ, ਬਾਪੂ ਕਹਿੰਦਾ
ਝੋਟਾ, ਝੋਟਾ।
ਉਹ ਦੱਬ ਗਿਆ, ਦੱਬ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ।
ਨਹੀਂ ਨਹੀਂ ਜਾਊਗਾ, ਇੱਥੇ ਆ ਕੇ ਬੋਲਾ ਹੋ ਗਿਆ ਕੰਮ, ਖੜ ਗਿਆ ਓਏ।
ਓਹੋ,
ਲਓ ਬਾਈ ਜੀ, ਹਾਲੈਂਡ ਆ ਗਿਆ ਢੀਂਡਸਾ ਮੋਡੀਫਿਕੇਸ਼ਨ ਜੀ। ਇੱਕ ਬਾਈਆਂ ਦਾ ਆ ਗਿਆ ਮਗਰ,
ਦੋ ਨੇ।
ਦੋ ਟਰੈਕਟਰ ਆ ਗਏ। ਇੱਕ ਆ ਹੁੰਦਾ ਗਾ, ਇੱਕ ਆ ਸੀਗਾ ਜੀ ਬਾਈ ਜੀ ਟਰੈਕਟਰ, ਕਹਿੰਦੇ ਬਹੁਤ ਮਸ਼ਹੂਰ ਟਰੈਕਟਰ ਹੈ ਇਹ ਵੀ, ਇੱਕ ਨੰਬਰ ਦਾ ਟਰੈਕਟਰ ਆ। ਬਾਕੀ ਦਿਖਾਉਂਦੇ ਹੁੱਕ। ਆਏ ਹਾਏ, ਆ ਤੇਰੇ ਆਏ ਹਾਏ, ਮਲਾ ਖੂਬੂ ਇੱਥੇ ਵੀ ਆਏ ਲੈ ਗਿਆ ਓਏ। ਢੀਂਡਸਾ ਗਰੁੱਪ ਵਾਲਿਆਂ ਦਾ ਟਰੈਕਟਰ ਆ ਭਾਈ ਇਹ।
ਆਵਾਜ਼ ਵੀ ਨਹੀਂ ਯਾਰ ਨਾ ਟਾਇਰਾਂ 'ਚ
ਦੇਖ ਓਏ,
ਜਾਂਦਾ ਓਏ।
ਚੱਲ ਵੀ ਓਏ, ਬਣ ਗਿਆ ਜਹਾਜ਼। ਦੇਖੀ ਕੀ ਬਣ,
ਛੱਤੀ ਤੀਹ ਆਉਂਦਾ ਮੇਰੇ ਵੀਰ। ਆਹ ਵੇਖੋ ਖੇਡ ਮੈਦਾਨ ਦੇ ਵਿੱਚ
ਦੇਖੋ ਕੀ ਬਣਦਾ ਛੱਤੀ ਦੀ ਦਾ ਭਾਈ। ਟਰੈਕਟਰ ਤਗੜਾ ਹੈਗਾ ਬਾਕੀ।
ਦੇਖੋ ਕੀ ਬਣਦਾ, ਸਾਊਂਡ ਦੇਖੋ ਆਉਂਦਾ, ਲਾਟ ਦੇਖੋ, ਲਾਟ ਜਾਂਦੀ ਓਏ, ਦੇਖ ਲਾਟ ਦਿਨੇ ਲਾਟ ਜਾਂਦੀ ਆ।
ਬਾਕੀ ਟਾਇਰਾਂ 'ਚ ਹਵਾ ਬਹੁਤ
ਹਾਂ, ਦਿਨੇ ਲਾਟ ਜਾਂਦੀ ਆ।
ਸੋਨਾਲੀਕਾ ਸੱਠ ਇਹ ਵੀ ਆ ਜਾਵੇ। ਇਹ ਬੇਨਤੀ ਆ ਭਰਾਵਾਂ ਨੂੰ ਬਈ, ਸਾਊਂਡ ਵਾਲੇ ਵੀਰ ਨੂੰ ਬੇਨਤੀ ਆ, ਬੁਲਟਾ ਲਾ ਦੇਵੇ।
ਦਿਨੇ ਜਾਂ ਲਾਟ ਜਾਂਦੀ ਆ।
ਪੈਪ ਦੇ ਭੇਜੇ ਨੀ ਕਮੇਟੀ ਵਾਲੇ, ਪੈਪ ਭੇਜੇ ਜੀ ਇਹ ਵੀਰ ਕੋਲੇ। ਪੈਪ ਦਾ ਉਹ ਕਹਿੰਦੇ ਪੈਪ ਆ ਗਏ ਆ।
ਦਿਨੇ ਲਾਟ ਜਾਂਦੀ ਆ, ਦੇਖੀ ਕਿਵੇਂ ਭੱਠੀ ਲਾਲ ਹੋਈ ਆ, ਸਾਰਾ ਲਾਲ ਹੋ ਗਈ ਭੱਠੀ ਦੇਖੋ।
ਟਰਾਲੀ ਕਹਿੰਦੇ ਮਰ ਜਾਣੀ ਦਾ ਰੁੱਖ।
ਲੋ ਵੀ ਲਾਲ ਹੋ ਗਿਆ, ਲਾਲ ਹੋ ਜਮਾ। ਆਏ ਹਾਏ, ਵੜ ਗਿਆ ਵਿਚਾਰਾ। ਏ ਏ ਚੱਕ ਵੀ ਹੋਰ ਛੋਟਾ ਗੇਰ ਲਾ ਦੇ ਇੱਥੇ, ਕੰਮ ਭੈੜਾ ਹੈਗਾ, ਕੰਮ ਕਰੜਾ ਹੈਗਾ। ਦੇਖੋ ਦੂਜਾ ਕਿਹੜਾ ਕਿਹਨੇ ਚਲਾਉਂਦਾ। ਟਰਬੋ ਪਾਟ ਗਈ ਬਾਈ ਓਏ। ਓ ਤੇਰੇ
ਪਾਟ ਗਈ ਟਰਬੋ, ਐ ਲੱਗਦੀ ਅੱਗ। ਪਾਟ ਗਈ ਵੀਰੇ, ਪਾਟ ਗਈ।
ਉਹ ਹੈ ਓਏ, ਦੇਖੋ ਅੱਗ ਨਿਕਲਦੀ, ਬੰਦ ਹੋ ਗਿਆ ਬਈ ਓਏ। ਲੋ ਬਈ ਟਰਬੋ ਹੋ ਗਈ ਵਿਚਾਰੇ ਦੀ। ਝੋਟਾ ਟਰੈਕਟਰ ਹੈ ਝੋਟਾ।
ਝੋਟਾ ਰੈਡ ਦਾ ਨਾ ਟਰਬੋ ਗਈ।
ਹਾਏ ਚਿੱਟਾ ਧੂਆਂ ਮਾਰਦਾ ਜਮਾ। ਆਹ ਹੈ ਆਹ ਹੈ, ਟਰੈਕਟਰ ਨਿਕਲ ਗਿਆ ਸੀ ਨਾ ਛੋਟਾ ਜਿਹਾ। ਚੱਲ ਕਿਹੜਾ ਪਿੰਡ ਆ ਬਾਈਆਂ ਦਾ?
ਉਹ ਪਰੇ ਕਲਾਂ ਇਹਨਾਂ ਨਾਗਰਾ।
ਨਾਗਰਾ। ਆ ਬਾਈ ਨਾਗਰੇ ਤੋਂ
ਮਕੈਨਿਕ।
ਕੀ ਹਾਲ ਨੇ? ਟਰੈਕਟਰ ਨਿਕਲ ਗਿਆ ਸੀ ਆਪਣਾ ਨਾ, ਟਰਬੋ ਟਰਬੋ ਟੁੱਟ ਗਈ। ਚਲੋ ਹੋਰ ਹੈਗੇ ਟਰੈਕਟਰ ਆਪਣੇ?
ਹਾਂ ਹੈਗੇ ਨੇ।
ਚਲੋ ਕੋ ਲਿਆਓ ਉਹਨੂੰ। ਛਪੰਜਾ ਛਪੰਜਾ ਤੀਹ। ਬੱਲੇ ਬੱਲੇ, ਲੋ ਵੀ
ਗੱਗੀ ਸੰਤਪੁਰੀਆ।
ਗੱਗੀ ਸੰਗਤਪੁਰੀਆ ਹੈਗਾ ਮੁੰਡਾ। ਤੇ ਟਰੈਕਟਰ ਦੇਖੋ ਤੁਸੀਂ ਜਾਂਦਾ, ਸੋਨਾਲੀਕਾ ਜਾਂ ਪੱਚੀ ਮਾਡਲ ਟਰੈਕਟਰ ਆ ਜਿਵੇਂ ਬਿਲਕੁਲ ਨਵਾਂ।
ਟੋਚਨ ਟੋਚਨ ਮੁਕਾਬਲੇ ਕਰਦਾ, ਟੋਚਨ ਮੁਕਾਬਲੇ।
ਟੋਚਨ ਮੁਕਾਬਲਿਆਂ ਦਾ ਇਹ। ਠੀਕ ਹੈ ਜੀ, ਠੀਕ।
ਲਾਟ ਓਏ ਲਾਟ, ਉੱਥੇ ਅੜੂਗਾ ਮੈਂ ਬੱਲਿਆ।
ਕਿੱਥੇ? ਉਧਰ ਅੜੂ। ਹਾਂ
ਸੁੱਖਾ ਪ੍ਰਧਾਨ ਤੇ ਪੰਜਾਬ ਪੁਲਿਸ ਦੇ ਅਧਿਕਾਰੀ ਵਿਸ਼ੇਸ਼ ਤੌਰ ਤੇ ਪੁੱਜੇ ਆ। ਆਓ ਸੰਗਤਪੁਰੀਆ ਟਰੈਕਟਰ ਮੇਰੇ ਵੀਰੋ, ਟਰੈਕਟਰ ਦਾ ਸੰਗਤਪੁਰਾ ਪਿੰਡ ਆ
ਦੇਖੋ ਦੇਖ ਦੇਖੋ ਲਾਟ ਲਾਟ
ਗੱਗੀ
ਤੇ ਕਹਿੰਦੇ ਲਾਰੇ ਗੋਗੇ ਦੇ ਏਰੀਏ 'ਚ ਪੁੱਜਿਆ।
ਲਹਿਰੇ ਗਾ ਕਿਤੇ ਏਰੀਏ ਚ।
ਆ ਉਧਰ ਲੈ ਰਿਹਾ ਕਾ।
ਇੱਧਰ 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 ਆਪਣੇ ਗੰਟੂ ਵਾਲਾ ਰਹਿ ਗਿਆ।
ਗਰਾਊਂਡ ਦੇ ਵਿੱਚ ਆਪਾਂ ਦੇਖੀਏ।
ਚਾਲੀ ਸਕਿੰਟ ਹੋ ਗਏ, ਚਾਲੀ ਹੋ ਗਏ।
ਆਉਦਾ ਖੇਡ ਮੈਦਾਨ ਦੇ ਵਿੱਚ
ਨਾ ਨਾ ਲਾਊਗਾ ਲਾਊਗਾ। ਉਹ ਬਾਲਾ, ਉਹ ਬਾਲਾ ਮਾਰ ਗਿਆ, ਦੇਖੋ ਨਵਾਂ ਜਮਾ।
ਉਹ ਆਵੇਗਾ। ਅਜੇ ਪਹਿਲਾ ਗੇੜਾ ਮੇਰੇ ਵੀਰੋ, ਦੂਜੇ ਗੇੜੇ ਗੱਡੀਆਂ ਕਹਿੰਦੇ ਹੋਰ ਫੜ ਜਾਣੀਆਂ ਮੇਰੇ ਵੀਰੋ। ਕਬੱਡੀ ਚੱਕਣ ਵਾਲੇ ਵੀਰਾਂ ਦਾ ਵਾਲਾ ਜੱਟ
ਗੇਰ ਬਦਲਦਾ ਨਹੀਂ ਪਤਾ ਇਹਨੂੰ। ਇੱਕ ਮਿੰਟ ਵੀਹ ਸਕਿੰਟ ਹੋ ਗਏ।
ਕਬੱਡੀ ਚੱਕਣ ਵਾਲੇ ਵੀਰ।
ਉਹ ਹੋ ਗਿਆ ਓਏ ਕੰਮ ਪਾਟ ਗਿਆ ਓਏ। ਇਹ ਵੀ ਬਈ ਟਰਬੋ ਪਾਟ ਗਿਆ।
ਖਿੱਚ ਲਿਆ ਗੱਭਰੂਆ, ਖਿੱਚ ਲਿਆ, ਖਿੱਚ ਲਿਆ।
ਬਸ ਬਈ ਇਹ ਵੀ ਨਿਬੜ ਗਿਆ ਬਾਈ। ਟਰੈਕਟਰ ਇੱਥੇ ਆ ਕੇ ਟਰਬੋ ਪਾੜ ਦਿਆ ਯਾਰ।
ਬਹੁਤਾ ਕਾੜਾ ਗਰਾਊਂਡ ਦੇ ਉੱਤੇ।
ਕਿਵੇਂ ਹੋ?
ਪੌੜੀ ਵੀ ਭੇਜਦੀ ਕਰਦੇ।
ਚਲੋ ਲਾ ਲਓ ਹੁੱਕਾ, ਮਿਲ ਲਓ। ਚਲੋ ਚਲੋ।
ਪੌੜੀ ਭੇਜਦੀ ਕਰਦੇ ਜੀ, ਇੱਥੋਂ ਜੁੰਟਾ ਲਾਉਣੀ
ਕਿਉਂ ਸੋਡਾ ਆ ਗਿਆ? ਉਹ ਵੀ ਲਿਆਓ, ਆ ਵੀ ਆਪਣੀ ਆ ਚੀਮਿਆਂ ਦਾ
ਲਿਆਓ ਹੇੜ ਕੇ।
ਟਰੈਕਟਰ ਚੰਗਾ ਗਾ ਇਹ।
ਚੰਗਾ ਟਰੈਕਟਰ।
ਸੀਟੀ ਦੇਖ ਮਾਰਦਾ ਝੋਟਾ। ਮਝੈਲ ਮਝੈਲ ਆ ਗਿਆ ਭਾਈ। ਮਝੈਲ ਕਿਹੜਾ ਪਿੰਡ ਆ ਬਾਈ?
ਸਰਸੇ ਤੋਂ।
ਹੈ
ਅੱਗੇ ਨਹੀਂ ਮਿਲਿਆ ਸਰਸੇ ਤੋਂ।
ਸਰਸੇ ਤੋਂ ਮਝੈਲ ਆ ਗਏ ਹੈ।
ਰੋਕਣਾ ਬਈ, ਰੋਕਣਾ ਇੰਨਾ ਟਰੈਕਟਰ ਦਾ ਢੱਡ ਕਰਕੇ ਜਾਣਾ ਚਾਹੀਦਾ। ਮੈਨੂੰ ਤਾਂ ਲੱਗਦਾ ਇਹ ਮੁੰਡੇ ਦਾ ਢਿੱਡ ਵੀ ਸਟੀਅਰਿੰਗ ਦੇ ਨਾਲ ਲੱਗਦਾ।
ਦੇਖਦੇ ਝੋਟਿਓ ਹਵਾ ਕੱਢਦੇ ਹੋ, ਰੇਤਾ ਵਾਲਾ ਹੈਗਾ ਮਜਾਜ ਰੇਤਾ।
ਹਾਂ ਭਾਈ ਨੇ ਜੱਸੇ ਦਾ ਖਿਡਾਰੀ ਆ। ਭਿੱਖੀ
ਚੱਲ ਵੀ
ਸੱਚੀ ਮੁਬਾਰਕ।
ਓਏ ਪਹਿਲੇ ਚਲਾ ਓਏ,
ਪਹਿਲੇ ਜੀ ਆ।
ਲਾਊਗਾ ਦੂਜਾ ਲਾਊ ਰੀ
ਨਾ ਨਾ
ਲਾ ਦੇ ਦੂਜਾ ਲਾ ਦੇ। ਇੱਥੇ ਜਾ
ਫਿਰ ਇਹ ਵੀ ਨਹੀਂ ਆਉਂਦਾ ਲੱਗਦਾ ਮੈਨੂੰ। ਬਾਜ ਬਦਲਦਾ ਟਰੈਕਟਰ।
ਬਾਏ ਬਾਏ।
ਵੀਹ ਸਕਿੰਟ ਹੋ ਗਏ।
ਤੋਰਾ ਰਹਿ ਗਿਆ, ਤੋਰਾ ਰਹਿ ਗਿਆ, ਨਾ ਨਾਲ ਦਾ ਰਹਿ ਗਿਆ, ਉੱਥੇ ਹੀ ਪਤਾ ਲੱਗੂਗਾ।
ਉੱਥੇ ਉੱਥੇ ਟੱਪ ਜੇ ਬਸ।
ਹਾਂ ਆ ਗਿਆ ਤੇਰੇ
ਤਨੀਆਂ ਆ ਗਈਆਂ।
ਦਬੂਗਾ ਉੱਥੇ ਤਾਂ ਦਬੂਗਾ ਉੱਥੇ ਤਾਂ ਚੌਰੀ ਦਬ ਗਿਆ, ਦਬੂਗਾ ਦਬੂਗਾ ਉੱਥੇ ਦਾ ਦਬੂ।
ਹੈ ਦੇਖੋ ਕੀ ਬਣਦਾ। ਪਚਵੰਜਾ ਸਕਿੰਟ ਹੋ ਗਏ।
ਉੱਥੇ ਚਾਲੀ ਚ ਆ ਗਿਆ ਤੀ ਉਹ।
ਗੇੜਾ ਲਾ ਜੇ, ਲੋਕ ਤਾਂ ਗੇੜਾ ਵੀ ਨੀ ਲਾਉਂਦੇ।
ਆਓ ਕਹਿੰਦੇ ਗੋਰਾ ਪਹੁੰਚ ਗਿਆ ਭਖਾੜੀ ਨਾਲ ਵਾਲਾ ਗੋਰਾ। ਪਰ ਦੂਜੇ ਬੰਨੇ ਵੇਖੀਏ ਉਹ ਟਰੈਕਟਰ ਦੀ ਗਤੀ ਵਧੀਆ, ਪਿੱਛੇ ਚਲਿਆ ਗਿਆ।
ਇੱਥੋਂ ਵੜ ਗਿਆ। ਇਹ ਲਾ ਦੂਗਾ ਜੇ ਟੱਪ ਗਿਆ ਇੱਥੋਂ।
ਸਾਹਮਣੇ ਥੋੜਾ ਗੋਰਾ ਪਿੱਛੇ ਨੂੰ ਪਿੱਛੇ ਨੂੰ ਹਟ ਜੇ। ਗੋਰਾ ਨਿੱਕਾ ਉਹ ਹੀ ਆਉਂਦਾ ਸੋਫੇ ਵਾਲਾ ਹਰੇ ਕਹਿੰਦੇ ਸੰਤ ਵੀ ਆਉਂਦਾ।
ਲੰਘੂਗਾ ਓਏ, ਲੰਘੂਗਾ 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 ਲੰਘੂਗਾ।
ਲੰਘ ਜੇ ਚੰਗਾ ਗਾ ਵਿਚਾਰੇ ਦਾ।
ਕੈਮਰਾਮੈਨ ਥੋੜਾ ਵੀ
ਲੰਘ ਗਿਆ ਓਏ, ਲੰਘ ਗਿਆ, ਲੰਘ ਗਿਆ, ਲੰਘ ਗਿਆ,
ਗਿਆ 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 ਗਿਆ। ਚੱਲ ਝੋਟਿਆ, ਚੱਲ ਝੋਟਿਆ, ਚੱਕ ਬਾਈ ਓਏ। ਬਸ ਇੱਥੇ ਆ ਕੇ ਅੜ ਜਾਂਦਾ ਹਰ ਟਰੈਕਟਰ ਬਾਈ, ਇੱਥੇ ਅੜ ਜਾਂਦਾ। ਗੇਰ ਮਾਰਿਆ ਪਤੰਦਰ ਨੇ ਹੈ, ਮੁਸ਼ਕਲ ਆ। ਦੇਖੋ ਓਏ ਖੜਾ ਨਾ ਆਂਡ ਰਾਜੀ ਮੈਂ ਖੜਾ ਲਾ। ਲੈ ਭਾਈ ਮਿੱਟੀ ਕੱਢਤੀ ਟਰਾਲੀ 'ਚ, ਨਿੱਗਰ ਵਾਲੀ ਸੀ ਤਾਂ ਕੋਈ ਟਰੈਕਟਰ ਕੋਈ ਨਹੀਂ ਖਿੱਚਦਾ ਸੀ। ਆ ਮਿੱਟੀ ਕੱਢਤੀ, ਦੁਬਾਰੇ ਕੰਮ ਚੱਲੂ ਭਾਈ ਹੁਣ ਨਵੇਂ ਸਿਰਿਓਂ। ਚਲੋ ਝੋਟਿਆ, ਸਵਰਾਜ ਆ ਗਿਆ ਭਾਈ ਸੱਤ ਸੌ ਪੈਂਤੀ ਓਏ ਹੈਂ, ਸੱਤ ਸੌ ਪੈਂਤੀ ਆ ਗਿਆ ਭਾਈ, ਸੱਤ ਸੌ ਪੈਂਤੀ ਆ। ਦੇਖੋ ਕੀ ਸਲਿੱਪ ਵਾਲੇ ਮਾਰਦਾ ਹੈ। ਫੜ ਗਿਆ, ਫੜ ਗਿਆ, ਫੜ ਗਿਆ, ਮੋਸ਼ਨ ਫੜ ਗਿਆ।
ਬੱਲੇ ਹੁਣ ਗੇਅਰ
ਪੂਰੀ ਖੜ ਜਾ ਇੱਧਰ। ਫੜ ਗਿਆ, ਫੜ ਗਿਆ, ਮੋਸ਼ਨ ਫੜ ਗਿਆ। ਸੱਤ ਸੌ ਪੈਂਤੀ ਆ ਓਏ, ਇਹ ਦਬ ਗਿਆ। ਬਿੱਦ ਵਾਲਾ ਛੋਟਾ ਗੇਅਰ ਪਹਿਲਾ ਭਾਈ ਪਿਆ ਇਹ ਤੀਜੇ ਲੋ ਦੂਜੇ ਚ।
ਚੌਦਾਂ ਦੇ ਦਾਰਾਂ 'ਚ ਚੱਲ ਰਿਹਾ।
ਵਾਹ, ਫੜ ਗਿਆ ਬਾਈ।
ਖਿੱਚਲਾ ਵੈਰੀਆ ਖਿੱਚਲਾ, ਹੁਣ ਤਾਂ ਲੋਡ ਵੀ ਘਟਾਤਾ, ਪਰ ਹਾਏ ਹਾਏ ਓਏ ਮੂੰਹ ਚੱਕਣ ਲਾਉਂਦੀ ਓਏ ਮਰਜਾਣੀ, ਇਹ ਟਰਾਲੀ ਨਹੀਂ ਲੱਤ ਕਿਸੇ ਨੇ, ਇਹ ਮੂੰਹ ਚੱਕਣ
ਕਿੱਥੋਂ ਖਿੱਚੂਗਾ? ਮਰ ਜਾਣੀ ਦੇ, ਇਹ ਟਰੈਲੀ ਨਹੀਂ ਸੈੱਟ ਯਾਰ।
ਲੋ ਵੀ ਸੱਤ ਸੌ ਪੈਂਤੀ ਆ ਕਹਿੰਦੇ, ਪੂਰਾ ਟੌਪ ਦਾ ਟਰੈਕਟਰ ਆ। ਦੇਖੋ ਜਾਂਦਾ ਝੋਟਾ ਸੱਤ ਸੌ ਪੈਂਤੀ, ਬਹੁਤ ਦਾਮ ਆ ਯਾਰ। ਸਵਰਾਜ ਝੋਟਾ ਗਾ ਜਮਾ ਇਹ ਵੀ ਸੱਤ ਸੌ ਪੈਂਤੀ। ਦੇਖੋ ਲਾਫ ਦਾ, ਸਾਡੇ ਕੁੱਤੀ ਹਾਲ ਦਾ ਟਰੈਕਟਰ ਆ ਇਹ, ਛੋਟੀ ਕੁੱਤੀ ਹਾਲ ਦਾ।
ਹੈਰੀ ਕਲੀ ਵਾਲਾ ਬੈਠਿਆ ਜੀ।
ਦੇਖ ਵੀ, ਦੇਖ ਵੀ, ਦੇਖ
ਇਹ ਪੰਜਾਬ ਦੇ ਹਰ ਇੱਕ ਖੇਡ ਦੇ ਵਿੱਚ ਕਲੀ ਦੀ ਸੇਵਾ ਕਰਦਾ।
ਝੋਟਾ ਫੇਰ ਚੱਕ ਗਿਆ ਬੂਥ, ਝੋਟਾ ਫੇਰ ਚੱਕ ਗਿਆ ਬੂਥ,
ਇਹਦੇ ਘਰ ਦਾ ਕਮਰਾ ਕੱਚਾ ਜੀ, ਛੱਤ ਹੈ ਨਹੀਂ,
ਮੁੜਿਆ ਨਹੀਂ।
ਦਸ ਕਿੱਲੇ ਵਿੱਚ ਕਹਿੰਦੇ।
ਲਓ ਜੀ, ਇੱਕ ਆਹ ਟਰੈਕਟਰ ਖੜਾ ਹੌਲੈਂਡ, ਤੁਹਾਨੂੰ ਦਿਖਾਉਂਦੇ ਇੱਧਰ। ਤੇ ਹੋਰ ਤਾਂ ਛੱਡੋ, ਹੌਲੈਂਡ ਦਾ ਖੜਨੀ ਖੜਨਾ। ਇੱਧਰ ਆਸ਼ਾ ਖੜਾ ਕਹਿੰਦੇ ਝੋਟਾ, ਆਹ ਦੇਖ ਸਕਦੇ ਹੋ। ਆਸ਼ਾ ਜੀ ਬਹੁਤ ਭੈੜੀ ਚੀਜ਼ ਹੈ। ਭੂਮੀ ਪੁੱਤਰ, ਭੂਮੀ ਪੁੱਤਰ। ਲਓ ਵੀ ਆਪਣੇ ਮਿੱਤਰਾਂ ਦਾ ਟਰੈਕਟਰ ਖੜਾ ਕਹਿੰਦੇ, ਪੁਰਾਣੇ ਮਿੱਤਰਾਂ ਦਾ। ਕੀ ਹਾਲ ਨੇ ਮਿੱਤਰੋ? ਚੜ੍ਹਦੀ ਕਲਾ। ਕਰਤਾ ਸੋਨਾਲੀਕਾ ਤਿਆਰ ਹੈ। ਕਿੰਨੀ ਗਰੀਬ ਰੂਜ ਲਾਈ ਹੈ ਫਿਰ, ਕੀ ਕਹਿੰਦਾ ਹੈਗਾ?
ਪੂਰੀ ਰੀਝ ਆ ਬਾਈ, ਪੂਰੀ ਰੀਝ ਆ।
ਹੈ ਪੂਰੀ ਰੀਝ ਆ। ਹੋਰ ਜੀ ਖਾਲਸਾ ਜੀ ਕੀ ਹਾਲ ਨੇ? ਇਹ ਸ਼ੌਂਕ ਭੈੜਾ ਹੈਗਾ ਨਾ ਹੈ?
ਘਰੇ ਵਿਆਹ ਵਾ।
ਘਰੇ ਹੈ? ਅੱਛਾ, ਘਰੇ ਵਿਆਹ ਹੈਗਾ ਅੱਜ। ਜਾਗੋ ਜਾਗੋ ਛੱਡ ਕੇ ਕਿੰਨੇ ਕਿਲੋਮੀਟਰ ਪੈ ਗਿਆ
ਸਾਨੂੰ ਇੱਕ ਸੌ ਦਸ, ਇੱਕ ਸੌ ਦਸ, ਇੱਕ ਸੌ ਦਸ।
ਹੈ? ਇੱਕ ਸੌ ਦਸ ਕਿਲੋਮੀਟਰ ਪੈ ਗਿਆ। ਤੇ ਆ ਮੁੰਡੇ ਅੱਜ ਕਹਿੰਦੇ ਅਸੀਂ ਜਾਗੋ ਘਰੇ ਛੱਡ ਕੇ ਆਏ ਆ। ਆ ਤੁਸੀਂ ਦੇਖ ਸਕਦੇ ਹੋ ਟਰੈਕਟਰ, ਟਰੈਕਟਰ ਵੀ ਪੁਰਾਣਾ ਮਾਡਲ ਹੈ ਹਨਾ, ਇਹ ਚਾਰ ਮਾਡਲ ਆ, ਮਰੂਤੀ, ਮਰੂਤੀ ਪੈਂਡਲ ਸੋਨਾਲੀਕਾ। ਟਾਇਰ ਟੂਰ ਦੇਖੋ ਤੁਸੀਂ, ਐ ਬਾਈਆਂ ਨੇ ਪੂਰਾ ਸਿਰਾ ਲਾਇਆ ਹੋਇਆ ਜਿਵੇਂ ਬੈਂਟਰੀ ਮੰਗਰ। ਤੇ ਹੁਣ ਤੁਹਾਨੂੰ ਮੁੰਡਾ ਸੀਟੀ ਮਰਵਾ ਕੇ ਦਿਖਾਊ ਮੜੀ ਜੀ। ਹੂੰ ਤੇ ਆ ਬਾਈ ਆਹ ਹਵਾ ਹਵਾ ਵਾਲੀ ਜਗੜ ਲਾਇਆ ਕਿ ਕਿਵੇਂ ਕੋਈ?
ਹਵਾ ਬਾਈ।
ਹਵਾ ਭਰਨ ਨੂੰ ਤੇ ਮੰਨ ਕੇ ਚੱਲ ਵੀ ਕਈ ਵਾਰੀ ਹਰੇੜੀ ਰੂਡੀਏਟਰ ਚ ਮਾਰਨੀ ਹੈ ਹਨਾ, ਫਿਲਟਰ ਫੁਲਟਰ ਸਾਫ਼ ਕਰਨਾ। ਆ ਦੇਖੋ ਤੁਸੀਂ ਆਵਾਜ਼ ਦੇਖ ਸਕਦੇ ਹੋ, ਮਾਰਦਾ ਛੱਲਾ ਛੁੱਲਾ ਬਣਾਉਂਦਾ ਹੈ। ਠੰਡਾ ਹੈ, ਗਰਮ ਕਰ ਰਹੇ ਹੁੰਦੇ, ਕੋਈ ਚੱਕਰ ਵਾਲੀ ਗੱਲ ਨਹੀਂ। ਦਿਖਾਉਂਦੇ ਆ ਤੁਹਾਨੂੰ ਭਾਈ। ਬਾਕੀ ਬਾਈਆਂ ਨੂੰ ਬੈਸਟ ਆਫ ਲੱਕ, ਕੀ ਬਣਦਾ ਦੇਖਦੇ ਆ। ਆ ਟਰੈਕਟਰ ਦੀ ਦੇਖ ਸਕਦੇ ਹੋ, ਜਮਾ ਇੱਕ ਨੰਬਰ ਆ, ਕੋਕਾ ਪੀਸ। ਟਾਇਰ ਵੀ ਚਾਰ ਸੌ ਵੀਹ ਬਟਾ ਪਚਾਸੀ ਆਰ ਅਠੱਤੀ ਅਠਾਈ ਪਾਏ ਹੋਏ ਆ। ਤੇ ਉਧਰ ਵੀ ਲਾਟ ਦੇਖੋ ਪੈਂਦੀ ਆ, ਕੀ ਬਣਦਾ ਦੇਖੋ ਲੱਗਦਾ ਪਤਾ। ਆਏ ਹਾਏ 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 ਹਾਏ, ਪਰੇ ਹੋ ਜਾ ਮੁੰਡੇ ਓਏ। ਆਏ ਹਾਏ ਹਾਏ, ਚੀਕਾਂ ਕਢਾਉਂਦੇ ਫਿਰਦੇ ਆ ਚੀਕਾਂ ਹੈ। ਛਾਤਰੀ ਵਾਲੀ ਉੱਚੀ ਆ, ਦੇਖ ਸਹੀ ਝੋਟੇ ਦੀ।
ਇੱਕ ਬੜਾ ਵੱਡਾ
ਡੈਕ ਵੱਡਾ ਹੁਣ ਲਾਇਆ ਹੋਇਆ ਹੈ। ਸਿੰਘ ਮਾਰਦੇ ਠੱਕਰਾਂ ਤਾਜਾਂ ਤੱਕ। ਛੱਲਾ ਮਰਵਾਈ, ਛੱਲੇ ਛੱਲੇ। ਆਏ ਆਏ ਹਾਏ ਆਏ ਆਏ ਤੇਰੇ ਆਏ ਤੇਰੇ ਆਏ ਤੇਰੇ।